ਆਰਥਿਕ ਮੰਦੀ ਦਾ ਸਾਹਮਣਾ ਕਰ ਰਹੀ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਕਰਜ਼ਾ ਚੁੱਕਣ ਦਾ ਫੈਸਲਾ ਕੀਤਾ। ਇਸ ਵਾਰ ਪੰਜਾਬ ਸਰਕਾਰ ਅਠਾਰਾਂ ਸੌ ਕਰੋੜ ਰੁਪਏ ਦਾ ਕਰਜ਼ਾ ਚੁੱਕੇਗੀ ਔਰ ਗਹਿਣੇ ਜਾਂ ਗਿਰਵੀ ਮੰਡੀ ਬੋਰਡ ਵੱਲੋਂ ਵਸੂਲੀ ਜਾਂਦੀ ਮਾਰਕੀਟ ਫੀਸ ਨੂੰ ਗਹਿਣੇ ਰੱਖਿਆ ਜਾਵੇਗਾ। ਅਠਾਰਾਂ ਸੌ ਕਰੋੜ ਰੁਪਏ ਦਾ ਕਰਜ਼ਾ ਹੁਣ ਮੰਡੀ ਬੋਰਡ ਦੇ ਜ਼ਰੀਏ ਪੰਜਾਬ ਸਰਕਾਰ ਲਏਗੀ। ਪੰਜਾਬ ਦਾ ਖਜ਼ਾਨਾ ਜਾਂ ਖਜ਼ਾਨੇ ਦੇ ਭਰੇ ਪੀਪੇ ਹੁਣ ਖਾਲੀ ਹੋ ਚੁੱਕੇ, ਜਿਸ ਕਰਕੇ ਲਗਾਤਾਰ ਪੰਜਾਬ ਸਰਕਾਰ ਨੂੰ ਕਰਜ਼ਾ ਚੁੱਕਣਾ ਪੈ ਰਿਹਾ। ਉਧਰ ਵਿਰੋਧੀਆਂ ਨੇ ਵੀ ਸਰਕਾਰ ਨੂੰ ਕਰਜ਼ਾ ਚੁੱਕਣ ਦੇ ਮਸਲੇ ਦੇ ਵਿੱਚ ਘੇਰ ਲਿਆ ਕਿ ਆਖਰ ਜਦੋਂ ਦੀ aam aadmi party ਦੀ ਸੂਬੇ ਵਿੱਚ ਸਰਕਾਰ ਬਣੀ ਆ, ਕਰਜ਼ੇ ਤੇ ਕਰਜ਼ਾ ਚੁੱਕ ਰਹੀ ਆ। ਪੂਰੀ ਖਬਰ ਆ ਕਿ ਪੰਜਾਬ ਸਰਕਾਰ ਮੰਡੀ ਬੋਰਡ ਦੇ ਜ਼ਰੀਏ ਚੁੱਕੇਗੀ ਅਠਾਰਾਂ ਸੌ ਕਰੋੜ ਰੁਪਏ ਦਾ ਕਰਜ਼ਾ। ਕੇਂਦਰ ਸਰਕਾਰ ਵੱਲੋਂ ਸਤਾਹਠ ਸੌ ਸਤਾਹਠ ਕਰੋੜ ਰੁਪਏ ਦੇ ਪੇਂਡੂ ਵਿਕਾਸ ਫੰਡ ਨਾ ਮਿਲਣ ਅਤੇ ਸੁਪਰੀਮ ਕੋਰਟ ਵਿੱਚ ਕੇਸ ਦਾਇਰ ਕਰਨ ਦੇ ਬਾਵਜੂਦ ਕੋਈ ਕੋਈ ਰਾਹਤ ਪੰਜਾਬ ਸਰਕਾਰ ਨੂੰ ਨਹੀਂ ਮਿਲੀ, ਜਿਸ ਦੇ ਚੱਲਦੇ ਹੁਣ ਪੰਜਾਬ ਸਰਕਾਰ ਨੇ punjab mandi board ਰਾਹੀਂ ਅਠਾਰਾਂ ਸੌ ਕਰੋੜ ਰੁਪਏ ਦਾ ਨਵਾਂ ਕਰਜ਼ਾ ਚੁੱਕਣ ਦਾ ਫੈਸਲਾ ਕੀਤਾ ਹੈ। ਕੇਂਦਰ ਸਰਕਾਰ ਨੇ ਪਿਛਲੇ ਪੰਜ ਸੀਜ਼ਨਾਂ ਲਈ rural development fund ਨਹੀਂ ਦਿੱਤਾ, ਪਰ ਮੰਡੀ ਫੀਸ ਦੇ ਰੂਪ 'ਚ ਦੋ ਫੀਸਦੀ ਫੰਡ ਦਿੱਤਾ ਜਾ ਰਿਹਾ, ਜਿਸ ਨਾਲ ਕਰੀਬ ਦੋ ਹਜ਼ਾਰ ਕਰੋੜ ਰੁਪਏ ਦੀ ਆਮਦਨ ਹੋ ਰਹੀ ਹੈ। ਇਸ ਆਮਦਨ ਨੂੰ ਹੀ ਗਹਿਣੇ ਰੱਖ ਕੇ, ਗਿਰਵੀ ਰੱਖ ਕੇ ਪੰਜਾਬ ਸਰਕਾਰ ਮਾਰਕੀਟ 'ਚੋਂ ਅਠਾਰਾਂ ਸੌ ਕਰੋੜ ਰੁਪਏ ਦਾ ਕਰਜ਼ਾ ਚੁੱਕ ਰਹੀ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਸਰਕਾਰ ਦਾ ਦਾਰੋਮਦਾਰ ਆਰਡੀਐਫ ਮਾਮਲੇ 'ਚ ਸੁਪਰੀਮ ਕੋਰਟ 'ਚ ਕੀਤੇ ਗਏ ਕੇਸ ਨੂੰ ਲੈ ਕੇ ਸੀ। ਸਰਕਾਰ ਨੂੰ ਪੂਰੀ ਉਮੀਦ ਸੀ ਕਿ ਸੀ ਕਿ ਕਿਉਂਕਿ ਇਹ ਸੂਬਾ ਸਰਕਾਰ ਦਾ ਵਿਧਾਨਕ ਫੰਡ ਹੈ, ਇਸ ਲਈ ਸੁਪਰੀਮ ਕੋਰਟ ਸਰਕਾਰ ਮਹਿਸੂਸ ਕਰ ਰਹੀ ਸੀ ਕਿ ਸੁਪਰੀਮ ਕੋਰਟ ਉਹਨਾਂ ਨੂੰ ਫੌਰੀ ਰਾਹਤ ਦੇਗੀ, ਪਰ ਪੰਜਾਬ ਸਰਕਾਰ ਦੀਆਂ ਆਸਾਂ ਨੂੰ ਬੂਰ ਨਹੀਂ ਪਿਆ ਤੇ ਸੁਪਰੀਮ ਕੋਰਟ ਵੱਲੋਂ ਫਿਲਹਾਲ ਫੌਰੀ ਰਾਹਤ ਪੰਜਾਬ ਸਰਕਾਰ ਨੂੰ ਨਹੀਂ ਮਿਲੀ। ਇਸ ਦੀ ਤੁਰੰਤ ਸੁਣਵਾਈ ਲਈ ਪੰਜਾਬ ਦੇ ਐਡਵੋਕੇਟ ਜਨਰਲ ਵੱਲੋਂ ਵੀ ਸੁਪਰੀਮ ਕੋਰਟ ਵਿੱਚ ਅਰਜ਼ੀ ਦਾਇਰ ਕੀਤੀ ਜਾ ਚੁੱਕੀ ਹੈ। ਦੂਜੇ ਪਾਸੇ ਇਹ ਰਾਸ਼ੀ ਨਾ ਮਿਲਣ ਕਾਰਨ ਪਿੰਡਾਂ ਦੀਆਂ ਸੜਕਾਂ ਦਾ ਬੁਰਾ ਹਾਲ ਹੋ ਚੁੱਕਾ। ਇਹ ਲਗਾਤਾਰ ਦੂਸਰਾ ਮੌਨਸੂਨ ਹੈ ਜਿਸ ਵਿੱਚ ਸੜਕਾਂ ਖਰਾਬ ਹੋਣ ਦੇ ਬਾਵਜੂਦ ਸਰਕਾਰ ਨੇ ਕੋਈ ਪੈਸਾ ਖਰਚ ਨਹੀਂ ਕੀਤਾ। ਇਸ ਲਈ ਹੁਣ ਸਰਕਾਰ ਨੇ ਮੰਡੀ ਬੋਰਡ ਰਾਹੀਂ ਕਰਜ਼ਾ ਲੈਣ ਦੀ ਯੋਜਨਾ ਬਣਾਈ ਹੈ। ਪਤਾ ਲੱਗਾ ਹੈ ਕਿ ਕਰਜ਼ੇ ਰਾਹੀਂ ਅਠਾਰਾਂ ਸੌ ਕਰੋੜ ਰੁਪਏ ਦੇ ਫੰਡ ਜਟਾਏ ਜਾਣਗੇ ਅਤੇ ਤਿੰਨ ਸੌ ਕਰੋੜ ਰੁਪਏ ਪਹਿਲਾਂ ਹੀ ਮੰਡੀ ਬੋਰਡ ਕੋਲ ਮੌਜੂਦ ਹਨ। ਇਸ ਤੋਂ ਇਲਾਵਾ ਸੂਬਾ ਸਰਕਾਰ ਦੋ ਸੌ ਕਰੋੜ ਰੁਪਏ ਦੀ ਗ੍ਰਾਂਟ ਜਾਰੀ ਕਰੇਗੀ। ਇਹ ਸਾਰਾ ਪੈਸਾ ਇਕੱਠਾ ਕਰਕੇ ਸੜਕਾਂ ਦੀ ਮੁਰੰਮਤ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਸੂਬਾ ਸਰਕਾਰ ਨੇ ਮੰਡੀਆਂ ਵਿੱਚ ਵਿਕਣ ਵਾਲੇ ਅਨਾਜ ਉੱਤੇ ਤਿੰਨ ਫੀਸਦੀ ਮਾਰਕੀਟ ਫੀਸ ਅਤੇ ਤਿੰਨ ਫੀਸਦੀ ਪੇਂਡੂ ਵਿਕਾਸ ਫੰਡ ਲਗਾਇਆ ਹੋਇਆ ਹੈ। ਮੰਡੀਆਂ ਦੀ ਫੀਸ ਨਾਲ ਮੰਡੀਆਂ ਦੀ ਸਾਂਭ ਸੰਭਾਲ, ਮੁਲਾਜ਼ਮਾਂ ਨੂੰ ਤਨਖਾਹ ਆਦਿ ਅਤੇ ਹੋਰ ਖਰਚਿਆਂ ਲਈ ਵਰਤੀ ਜਾਂਦੀ ਹੈ, ਜਦ ਕਿ ਪੇਂਡੂ ਸੜਕਾਂ ਆਦਿ rural development fund ਰਾਹੀਂ ਆਉਣ ਵਾਲੇ ਪੈਸੇ ਨਾਲ ਬਣਾਈਆਂ ਜਾਂਦੀਆਂ ਹਨ ਅਤੇ ਮੰਡੀਆਂ ਨਾਲ ਜੁੜੀਆਂ ਸੜਕਾਂ ਹੁੰਦੀਆਂ ਹਨ। ਖੇਤੀਬਾੜੀ ਵਿਭਾਗ ਦੇ ਜਾਣਕਾਰਾਂ ਅਨੁਸਾਰ ਸੂਬੇ ਵਿੱਚ ਕੁੱਲ ਇੱਕ ਸੌ ਛਪੰਜਾ ਮੰਡੀਆਂ ਹਨ, ਜਿਨ੍ਹਾਂ ਵਿੱਚੋਂ ਸੈਂਤੀ ਮੰਡੀਆਂ ਅਜਿਹੀਆਂ ਹਨ ਜਿਨ੍ਹਾਂ ਕੋਲ ਆਮਦਨ ਦੇ ਇੰਨੇ ਸਰੋਤ ਨਹੀਂ ਹੈ, ਜਦ ਕਿ ਖਰਚੇ ਬਹੁਤ ਜ਼ਿਆਦਾ। ਇਹ ਸਾਰੀਆਂ ਮੰਡੀਆਂ ਹੋਰ ਮੰਡੀਆਂ ਇੱਕ ਸੌ ਉੱਨੀ ਮੰਡੀਆਂ ਦੀ ਆਮਦਨ ਤੇ ਇਹ ਨਿਰਭਰ ਕਰਦੀਆਂ। ਦੈਨਿਕ ਜਾਗਰਣ ਦੇ ਬਿਊਰੋ ਚੀਫ ਇੰਦਰਪ੍ਰੀਤ ਸਿੰਘ ਹੁਣਾਂ ਦੀ ਖਬਰ ਇਹ ਵੀ ਧਿਆਨ ਖਿੱਚ ਰਹੀ ਹੈ ਕਿ ਆਰਡੀਐਫ ਨਾ ਮਿਲਣ ਕਾਰਨ ਕਰਜ਼ਾ ਹੋ ਚੁੱਕਾ ਹੈ ਡਿਫਾਲਟ। ਇਸ ਤੋਂ ਪਹਿਲਾਂ ਕੈਪਟਨ ਸਰਕਾਰ ਨੇ ਆਰਡੀਐਫ ਦੀ ਰਕਮ ਗਹਿਣੇ ਰੱਖ ਕੇ ਛੇ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲਿਆ ਸੀ, ਜਿਸ ਦੀਆਂ ਤਿੰਨ ਕਿਸ਼ਤਾਂ ਆਰਡੀਐਫ ਨਾ ਮਿਲਣ ਕਾਰਨ ਪੇਂਡੂ ਵਿਕਾਸ ਬੋਰਡ ਵੱਲੋਂ ਨਹੀਂ ਦਿੱਤੀਆਂ ਗਈਆਂ ਸਨ ਅਤੇ ਇਹ ਤਿੰਨ ਕਿਸ਼ਤਾਂ ਸੂਬਾ ਸਰਕਾਰ ਵੱਲੋਂ ਪਿਛਲੇ ਸਾਲ ਤੋਂ ਦਿੱਤੀਆਂ ਜਾ ਚੁੱਕੀਆਂ ਤੇ ਹਾਲੇ ਵੀ ਤਿੰਨ ਸੌ ਬੱਤੀ ਕਰੋੜ ਰੁਪਏ ਦਾ ਬਕਾਇਆ ਮੰਡੀ ਬੋਰਡ ਵੱਲ ਪਿਆ, ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਛੇ ਹਜ਼ਾਰ ਕਰੋੜ ਰੁਪਏ ਚੱਕ ਕੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਸੀ, ਕਿਉਂਕਿ ਉਸ ਸਮੇਂ ਵੀਹ ਸੌ ਸਤਾਰਾਂ ਦੀ ਸਰਕਾਰ ਬਣਨ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਨਾਅਰਾ ਦਿੱਤਾ ਸੀ, ਕਰਜ਼ਾ ਕੁਰਕੀ ਖਤਮ, ਫਸਲ ਦੀ ਦੇਵਾਂਗੇ ਪੂਰੀ ਰਕਮ, ਔਰ ਫਿਰ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮੋੜਿਆ ਗਿਆ ਸੀ। ਹਾਲਾਂਕਿ ਪਹਿਲਾਂ ਕਾਂਗਰਸ ਪਾਰਟੀ ਨੇ ਕਿਹਾ ਸੀ ਕਿ ਸਾਰੇ ਕਿਸਾਨਾਂ ਦਾ ਹਰ ਤਰ੍ਹਾਂ ਦਾ ਕਰਜ਼ਾ ਮਾਫ ਕੀਤਾ ਜਾਊ, ਚਾਹੇ ਉਹਦੇ 'ਚ ਸਰਕਾਰੀ ਬੈਂਕ ਹੈ, ਚਾਹੇ ਸਰਕਾਰੀ ਬੈਂਕ ਹੈ, ਚਾਹੇ ਵਪਾਰ ਵਪਾਰ ਵਪਾਰਕ ਬੈਂਕਾਂ ਨੇ। ਪਰ ਉਸ ਤੋਂ ਬਾਅਦ ਕਰਜ਼ਾ ਜਿਹੜਾ ਲਿਮਟਿਡ ਆ, ਫਿਰ ਵੀ ਇਸ ਦੇ ਬਾਵਜੂਦ ਪਿਛਲੀ ਕਾਂਗਰਸ ਸਰਕਾਰ ਨੇ ਛੇ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਮਾਫ ਕੀਤਾ। ਇਹ ਛੇ ਹਜ਼ਾਰ ਕਰੋੜ ਰੁਪਈਆ ਮੰਡੀ ਬੋਰਡ ਨੂੰ ਗਹਿਣੇ ਰੱਖ ਕੇ ਲਿਆ ਗਿਆ ਸੀ, ਜਿਹਦੀਆਂ ਸਰਕਾਰ ਨੇ ਦੋ ਦੋ ਹਜ਼ਾਰ ਦੀਆਂ ਤਿੰਨ ਕਿਸ਼ਤਾਂ ਮੋੜਨੀਆਂ ਸੀ, ਲੇਕਿਨ ਉਸ ਸਮੇਂ ਕਿਸ਼ਤਾਂ ਨਹੀਂ ਮੋੜੀਆਂ ਤੇ ਹਾਲੇ ਵੀ ਮੰਡੀ ਬੋਰਡ ਵੱਲ ਤਿੰਨ ਸੌ ਬੱਤੀ ਕਰੋੜ ਰੁਪਈਆ ਬਕਾਇਆ, ਜਿਸ ਕਰਕੇ ਮੰਡੀ ਬੋਰਡ ਹਾਲੇ ਡਿਫਾਲਟ ਆ। ਔਰ ਦੂਜੀ ਗੱਲ ਹੈ ਕਿ ਮੰਡੀ ਬੋਰਡ ਦੀ ਫੀਸ ਦੇ ਰੂਪ ਦੇ ਵਿੱਚ, ਮੰਡੀ ਫੀਸ ਦੇ ਰੂਪ ਦੇ ਵਿੱਚ ਦੋ ਹਜ਼ਾਰ ਕਰੋੜ ਰੁਪਏ ਦੀ ਆਮਦਨ ਮੰਡੀ ਬੋਰਡ ਨੂੰ ਹੁੰਦੀ ਹੈ ਤੇ ਹੁਣ ਦੋ ਹਜ਼ਾਰ ਕਰੋੜ ਰੁਪਏ ਦੀ ਆਮਦਨ ਗਹਿਣੇ ਰੱਖ ਕੇ bhagwant mann ਦੀ ਸਰਕਾਰ ਅਠਾਰਾਂ ਸੌ ਕਰੋੜ ਰੁਪਏ ਦਾ ਕਰਜ਼ਾ ਲਏਗੀ, ਜਦ ਕਿ ਤਿੰਨ ਸੌ ਕਰੋੜ ਰੁਪਈਆ ਪਹਿਲਾਂ ਹੀ ਮੰਡੀ ਕੋਲ ਕੋਲ ਪਿਆ। ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਨੇ ਕੇਸ ਵੀ ਇਸ ਉਮੀਦ ਨਾਲ ਦਾਇਰ ਕੀਤਾ ਸੀ ਕਿ ਜਿਹੜਾ ਸੈਂਟਰ ਸਰਕਾਰ ਨੇ ਸਤਾਹਠ ਸੌ ਸਤਾਹਠ ਕਰੋੜ ਰੁਪਏ ਦਾ rural development fund ਰੋਕਿਆ, ਉਹਦੇ ਨਾਲ ਮਿਲ ਜੂਗਾ ਤੇ ਪੰਜਾਬ ਸਰਕਾਰ ਦਾ ਬੁੱਤਾ ਸਰ ਜੂਗਾ, ਕਿਉਂਕਿ ਸਰਕਾਰ ਨੂੰ ਕਰਜ਼ਾ ਲੈਣਾ ਪੈ ਰਿਹਾ, ਤਨਖਾਹਾਂ ਵੀ ਲੇਟ ਆਉਣੀਆਂ ਸ਼ੁਰੂ ਹੋ ਚੁੱਕੀਆਂ ਔਰ ਸਰਕਾਰ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਵੀ ਰੁਕੇ ਨੇ। ਜਿਹਦੇ ਚੱਲਦਿਆਂ ਪਿੱਛੇ ਜਿਹੇ ਕੇਸ ਇੱਕ ਹਾਈ ਕੋਰਟ ਦੇ ਵਿੱਚ ਵੀ ਗਿਆ ਸੀ ਕਿ ਜਿਹੜਾ ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ ਪੈਸਾ ਕੋਈ ਸੱਤ ਸੌ ਕਰੋੜ ਰੁਪਈਆ, ਉਹ ਸਰਕਾਰ ਨੇ ਇੱਕ ਜਗ੍ਹਾ ਛੱਡ ਕੇ ਦੂਜੀ ਜਗ੍ਹਾ ਤੇ ਵਰਤੇ ਗਏ ਨੇ। ਕੁੱਲ ਮਿਲਾ ਕੇ ਆਮ ਭਾਸ਼ਾ ਵਿੱਚ ਕਿਹਾ ਜਾਵੇ ਤੇ ਉਹਨਾਂ ਫੈ- ਪੈਸਿਆਂ ਦੀ ਜਿਹੜੀ ਆ ਉਹ ਦੁਰਉਪਯੋਗ ਹੋਇਆ। ਉਸ ਤੋਂ ਬਾਅਦ ਹਾਈ ਕੋਰਟ ਨੇ ਇਹ ਸਾਰੀ ਡਿਟੇਲ ਮੰਗ ਲਈ ਸੀ ਕਿ ਕਿਹੜੀ ਕਿਹੜੀ ਸਕੀਮ ਦੇ ਤਹਿਤ ਕਿੰਨਾ ਕਿੰਨਾ ਪੈਸਾ ਹੈ, ਜਿਹਦੇ 'ਚ ਸਰਕਾਰ ਵੱਲੋਂ ਕੀਤੀ ਜਾਂਦੀ ਹਰ ਰੋਜ਼ ਜਿਹੜੀ ਇਸ਼ਤਿਹਾਰੀ ਇਸ਼ਤਿਹਾਰੀ ਬਾਜੀ ਆ, ਉਹ ਵੀ ਸ਼ਾਮਲ ਹੈ। ਪਰ ਫਿਲਹਾਲ ਹੁਣ ਪੰਜਾਬ ਸਰਕਾਰ ਨੇ ਮੰਡੀ ਬੋਰਡ ਦੇ ਜ਼ਰੀਏ ਅਠਾਰਾਂ ਸੌ ਕਰੋੜ ਰੁਪਏ ਦਾ ਹੋਰ ਕਰਜ਼ਾ ਚੁੱਕਣ ਦੀ ਤਿਆਰੀ ਕਰ ਲਈ ਹੈ। ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।